ਹਰ ਸ਼ਹਿਰ ਦੇ ਚੋਟੀ ਦੇ ਇੰਜੀਨੀਅਰ ਹੋਣਗੇ ਸੈਂਟਿਸਟ ਹੋਣਗੇ ਕਾਰੋਬਾਰੀ ਹੋਣਗੇ ਧਨਵਾਨ ਹੋਣਗੇ ਗੁਣਵਾਨ ਹੋਣਗੇ ਕਲਾਕਾਰ ਹੋਣਗੇ ਦਾਰਸ਼ਨਿਕ ਹੋਣਗੇ ਫਿਲਾਸਫਰ ਹੋਣਗੇ ਹਰ ਸ਼ਹਿਰ ਦੇ ਬ੍ਰह्मਗੈ ਨਹੀਂ ਆਉਂਦਾ ਹਰ ਸ਼ਹਿਰ ਦੇ ਜੋ ਪੁਰਸ਼ ਨਹੀਂ ਆਉਂਦਾ ਜਿਹਨੂੰ ਵੇਖੀ ਤੇ ਰੱਬ ਦੇ ਦਰਸ਼ਨ 68 ਤੀਰਤ ਕਾਮੁਕ ਟਿੱਕਾ ਤਿਤ ਘਟ ਮਤਵ ਵਿਗਾਸ ਉਸਦੇ ਮਸਤਕ ਦੇ ਦਰਸ਼ਨ ਮਾਣੋ 68 ਤੀਰਥਾਂ ਦਾ ਇਸ਼ਨਾਨ ਹੋਵੇ ਇਸ ਤਰ੍ਹਾਂ ਦਾ ਬੋਲਿਸ਼ ਹਰ ਸ਼ਹਿਰ ਦੇਚ ਨਹੀਂ ਆਉਂਦਾ ਐਸ ਵਸੇ ਸੀ ਅਰਦਾਸ ਦੇਚ ਇਹ ਸ਼ਬਦ ਐਡ ਕੀਤੇ ਹੋਏ ਨੇ ਸਹੀ ਸੰਤ ਗੁਰਮੁਖ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚੇਤੇ ਦਿਲ ਤੋਂ ਜਦ ਨਿਕਲੇਗੀ ਅਰਦਾਸ ਤੋ ਗੁਰੂ ਕਬੂਲ ਕਰਦਾ ਹੈ ਪਰਵਾਨ ਕਰਦਾ ਹੈ ਔਰ ਇੰਦਰੀਆਂ ਦੇਚ ਪਰਬਲਤਾ ਆ ਜਾਂਦੀ ਹੈ ਜੈਸੇ 마ਸੂਮ ਬੱਚਾ ਇਹ ਜਵਾਨ ਹੋਵੇ ਤੋ ਇਹਨੂੰ ਭੋਜਨ ਚਾਹੀਦਾ ਹੈ ਜੈਸੇ ਕਮਜ਼ੋਰ ਸੁਰਤ ਬਲਵਾਨ ਹੋਵੇ ਵੇਖ ਸਕੇ ਸੁਣ ਸਕੇ ਪ੍ਰਮਾਤਮਾ ਨੂੰ ਰੋਜ਼ ਰੋਜ਼ ਦਾ ਭਜਨ ਚਾਹੀਦਾ ਹੈ ਭਜਨ ਮਨ ਦੀ ਖੁਰਾਕ ਹੈ ਭੋਜਨ ਤਨ ਦੀ ਖੁਰਾਕ ਹੈ ਤਨ ਨੂੰ ਭੋਜਨ ਨਾ ਮਿਲੇ ਤਾਂ ਤਨ ਮਰੇਗਾ ਮਨ ਨੂੰ ਭਜਨ ਨਾ ਮਿਲੇ ਤਾਂ ਇਨਸਾਨੀਅਤ ਮਰ ਜਾਏਗੀ ਮਨੁੱਖਤਾ ਮਰ ਜਾਏਗੀ ਆਖਾਂ ਜੀਵਾ ਬਿਸਰੇ ਮਰ ਜਾਓ